ਨਾਰਥ ਇੰਡੀਆ ਦੇ ਵਿੱਚ ਜਿੰਨੀਆਂ ਵੀ ਨਦੀਆਂ ਨੇ ਨਾ, ਇਸ ਟਾਈਮ ਉਹ ਸਾਰੀਆਂ ਨਦੀਆਂ ਫੁੱਲ ਉਫਾਨ ਤੇ ਨੇ, ਕਿਉਂਕਿ ਇਸ ਵਾਰ ਪਹਾੜਾਂ ਦੇ ਵਿੱਚ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ। ਤੇ ਉਹਨਾਂ ਨਦੀਆਂ ਦੇ ਵਿੱਚੋਂ ਮੈਂ ਇੱਕ ਨਦੀ ਦੇ ਸਾਹਮਣੇ ਖੜਾ, ਜਿਹੜੀ ਹੈਗੀ ਹੈ ਜੀ ਮਾਰਕੰਡਾ ਨਦੀ। ਸਾਹਮਣੇ ਸ਼ਾਹਬਾਦ ਮਾਰਕੰਡਾ ਮੰਦਿਰ। ਤੇ ਇਹ ਮੰਦਿਰ ਦੇ ਨਾਲ ਮੈਂ ਬੜੀ ਸੋਹਣੀ ਚੀਜ਼ ਵੇਖੀ ਆ ਕਿ ਜਿਵੇਂ ਇੱਥੇ ਸ਼ਰਧਾਲੂ ਬਹੁਤ ਆਉਂਦੇ ਨੇ ਮੱਥਾ ਟੇਕਣ, ਹੁਣ ਵੀ ਆ ਰਹੇ ਨੇ ਦੇਖੋ, ਐਤਵਾਰ ਵਾਲੇ ਦਿਨ ਬਹੁਤ ਜ਼ਿਆਦਾ ਹੁੰਦੇ ਨੇ। ਤੇ ਇਹਨਾਂ ਨੇ ਮੰਦਿਰ ਦੇ ਨਦੀ ਦੇ ਨਾਲ ਨਾਲ ਆਹ ਵਾੜ ਕੀਤੀ ਹੋਈ ਹੈ ਕਿ ਲੋਕਾਂ ਨੇ ਜੇ ਕਿਸੇ ਨੇ ਮੱਥਾ ਟੇਕਣਾ ਤੇ ਇੱਥੇ ਹੀ ਟੇਕ ਲਓ। ਜਿਵੇਂ ਆਹ ਵਾੜ ਕੀਤੀ ਹੈ ਤੇ ਆਹ ਪੌੜੀਆਂ ਤੇ ਪਾਣੀ ਆ ਜਾਂਦਾ, ਕਿਸੇ ਨੇ ਆਪਣਾ ਪੰਜ ਇਸ਼ਨਾਨਾਂ ਕਰਨੀਆਂ ਤਾਂ ਉਹਦੀ ਕਰ ਸਕਦਾ। ਸੋ ਅੱਗੇ ਵੀ ਵਾੜ ਕੀਤੀ, ਇਹ ਵੀ ਕੀਤੀ ਤੇ ਇਹ ਵੀ ਕੀਤੀ ਹੈ। ਬਹੁਤ ਸੋਹਣੀ ਗੱਲ ਹੈ। ਜਦੋਂ ਪਾਣੀ ਘੱਟ ਹੁੰਦਾ ਤਾਂ ਲੋਕ ਉੱਥੇ ਵੀ ਚਲੇ ਜਾਂਦੇ ਨੇ, ਪਰ ਹੁਣ ਪਾਣੀ ਦਾ ਉਫਾਨ ਬਹੁਤ ਜ਼ਿਆਦਾ ਹੈ। ਸੋ ਇਸ ਕਰਕੇ ਇਹ ਚੀਜ਼ ਬੜੀ ਜ਼ਰੂਰੀ ਆ, ਕਿਉਂਕਿ ਲੋਕ ਨਹੀਂ ਮੰਨਦੇ ਕਿਸੇ ਦੀ। ਸੋ ਦੂਜੀ ਗੱਲ ਇਹ ਕਿ ਮੇਰੇ ਜਿੰਨੇ ਯਾਰ ਦੋਸਤ, ਜਿੰਨੇ ਬਾਈ ਬੰਧੂ ਟਰੈਕ ਕਰਦੇ ਨੇ ਜਾਂ ਟਰੈਵਲ ਕਰਦੇ ਨੇ, ਉਹ ਅੱਜ ਕੱਲ੍ਹ ਪਹਾੜਾਂ ਤੇ ਜਾਣਾ ਅਵਾਇਡ ਕਰੋ। ਦਸ ਬਾਰਾਂ ਦਿਨ ਦੀ ਖੇਡ ਹੈ ਸਾਰੀ, ਉਸ ਤੋਂ ਬਾਅਦ ਮੌਸਮ ਸਾਫ਼ ਹੋ ਜਾਣਾ। ਆਪਾਂ ਵੀ ਇਸ ਕਰਕੇ ਰੁਕੇ ਹੋਏ ਹਾਂ। ਪਹਿਲਾਂ ਆਪਣੇ ਆਪ ਨੂੰ ਸੇਫ ਜ਼ੋਨ 'ਚ ਰੱਖੋ ਤੇ ਫਿਰ ਘੁੰਮੋ। ਧੰਨਵਾਦ।